ਕਾਂਗਰਸ ਪਾਰਟੀ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਪ੍ਰਤਾਪ ਬਾਜਵਾ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਦਲਿਤ ਵਿਰੋਧੀ ਕਾਂਗਰਸ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਦਲਿਤ ਵਿਰੋਧੀ ਕਾਂਗਰਸ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਕਾਂਗਰਸ ਪਾਰਟੀ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਪ੍ਰਤਾਪ ਬਾਜਵਾ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਕਰੋ ਸਿਆਪਾ, ਹਾਏ ਹਾਏ!
ਈਲਵਾੜ ਸਾਹਿਬ, ਤੁਸੀਂ ਸਾਰੇ ਜਾ ਕੇ ਮਿਲੇ ਹੋ, ਥੱਲੇ ਜਾ ਕੇ ਮਿਲੇ। ਪੁੱਛੋ ਇਹਨਾਂ ਨੂੰ।
ਸਾਰਿਆਂ ਨੂੰ ਬੇਨਤੀ ਹੈ ਪ੍ਰਧਾਨ ਜੀ, ਅੱਜ ਸਾਡਾ ਇਹ ਪਾਰਟੀ ਵੱਲੋਂ ਸੰਕੇਤਕ ਧਰਨਾ ਸੀ। ਜਿੰਨੇ ਵੀ ਮੇਰੇ ਪੰਜਾਬ ਪੁਲਿਸ ਦੇ ਭਰਾ ਅਫਸਰ ਸਾਹਿਬਾਨ ਖੜੇ ਨੇ, ਸਾਡਾ ਮਕਸਦ ਹੈ ਇੱਥੋਂ ਬੈਰੀਕੇਡ ਤੋੜਨਾ ਨਹੀਂ ਹੈਗਾ ਕਿਸੇ ਵੀ ਹਾਲਤ ਦੇ ਵਿੱਚ। ਔਰ ਅੱਜ ਅਸੀਂ ਤੁਹਾਡੇ ਮਾਧਿਅਮ ਰਾਹੀਂ ਇੱਕ ਚੇਤਾਵਨੀ ਜ਼ਰੂਰ ਦਿੰਦੇ ਹਾਂ, ਅਗਰ ਪ੍ਰਤਾਪ ਬਾਜਵੇ ਨੇ, ਪੂਰੀ ਕਾਂਗਰਸ ਪਾਰਟੀ ਨੇ ਸਾਡੇ ਦਲਿਤ ਜੋ ਉਹਨਾਂ ਪ੍ਰਤੀ ਭੈੜੀ ਸ਼ਬਦਾਵਲੀ ਵਰਤੀ ਹੈ, ਅਗਰ ਉਹਨਾਂ ਨੇ ਮਾਫੀ ਨਾ ਮੰਗੀ ਤਾਂ ਆਉਣ ਵਾਲੇ ਟਾਈਮ ਦੇ ਵਿੱਚ ਇਕੱਲੇ ਬੈਰੀਕੇਡ ਨਹੀਂ, ਅਸੀਂ ਕਾਂਗਰਸ ਪਾਰਟੀ ਦੇ ਲੀਡਰਾਂ ਨੂੰ ਉਹਨਾਂ ਦੇ ਘਰਾਂ ਦੇ ਵਿੱਚੋਂ ਬਾਹਰ ਨਿਕਲਣਾ ਮੁਸ਼ਕਲ ਕਰ ਦਾਂਗੇ। ਬੈਰੀ ਬੂਰੀਕੇਡ ਸਾਡੇ ਵਾਸਤੇ ਕੋਈ ਮਾਇਨੇ ਨਹੀਂ ਰੱਖਦੇ। ਸਾਡੀ ਆਮ ਆਦਮੀ ਪਾਰਟੀ ਕ੍ਰਾਂਤੀਕਾਰੀ ਪਾਰਟੀ ਹੈ। ਅਸੀਂ ਧਰਨਿਆਂ ਦੇ ਵਿੱਚੋਂ ਨਿਕਲੇ ਹੋਏ ਹਾਂ ਔਰ ਸਾਨੂੰ ਭਰੋਸਾ ਹੈ ਸਾਡੇ ਮੁੱਖ ਸੇਵਾਦਾਰ ਸਰਦਾਰ ਭਗਵੰਤ ਸਿੰਘ ਮਾਨ ਸਾਡੇ ਪੰਜਾਬ ਨੂੰ ਅਗਵਾਈ ਕਰਦੇ ਨੇ ਔਰ ਜਿਨ੍ਹਾਂ ਦਾ ਸੋਚ ਹਮੇਸ਼ਾ ਪੰਜਾਬ ਪੱਖੀ ਰਿਹਾ ਹੈ। ਸੋ ਮੈਂ ਅੱਜ ਇੱਥੇ ਹੀ, ਕਿਉਂ ਵੀ ਪਾਰਟੀ ਵਾਲੇ ਮੁੰਡੋ, ਠੀਕ ਹੈ, ਸਹਿਮਤ ਹੋ? ਗੁਰਮੇਲ ਸਿੰਘ ਜੀ ਸਹਿਮਤ ਹੋ? ਢੀਂਡਸਾ ਸਾਹਿਬ?
ਠੀਕ ਹੈ ਜੀ।
ਠੀਕ ਹੈ ਜੀ, ਠੀਕ ਹੈ।
ਔਰ ਇੱਥੇ ਹੀ ਅਸੀਂ ਆਪਦੇ ਧਰਨੇ ਦੀ ਸਮਾਪਤੀ ਕਰਦੇ ਹੋਏ ਪੰਜਾਬ ਪੁਲਿਸ ਦੇ ਵੀਰਾਂ ਦਾ, ਸਾਰਿਆਂ ਦਾ, ਮੇਰੇ ਭੈਣਾਂ ਦਾ, ਵੀਰਾਂ ਦਾ, ਅਫਸਰ ਸਾਹਿਬਾਨਾਂ ਦਾ, ਸਾਰਿਆਂ ਦਾ ਜਿੱਥੇ ਅਸੀਂ ਧੰਨਵਾਦ ਕਰਦੇ ਹਾਂ, ਔਰ ਉੱਥੇ ਇੱਕ ਤੁਹਾਨੂੰ ਇੱਕ ਮੈਸੇਜ ਜ਼ਰੂਰ ਹੈ ਸਰ ਵੀ ਆਪਣੇ ਮੀਡੀਆ ਰਾਹੀਂ, ਆਪਣੀ ਸੀਆਈਡੀ ਰਿਪੋਰਟ ਰਾਹੀਂ ਕਾਂਗਰਸ ਪਾਰਟੀ ਦੇ ਇਹ ਕੰਨਾਂ 'ਚ ਜ਼ਰੂਰ ਪਾ ਦਿਓ ਵੀ ਅਗਲੇ ਵਾਰੀ ਜਦੋਂ ਅਸੀਂ ਧਰਨਾ ਲਾਵਾਂਗੇ, ਫਿਰ ਅਸੀਂ ਬੈਰੀਕੇਡਾਂ ਦੀ ਪਰਵਾਹ ਨਹੀਂ ਕਰਨੀ। ਕਾਨੂੰਨ ਦੇ ਵਿੱਚ ਰਹਿ ਕੇ ਅਸੀਂ, ਚੋਣ ਜਾਬਤੇ 'ਚ ਰਹਿ ਕੇ ਅਸੀਂ ਅਗਲਾ ਮੁਜ਼ਾਹਰਾ ਕਰਨ ਲਈ ਤਿਆਰ ਹਾਂ।
ਕਾਂਗਰਸ ਪਾਰਟੀ ਮੁਰਦਾਬਾਦ! ਵਿਜੇਂਦਰ ਸਿੰਗਲਾ ਮੁਰਦਾਬਾਦ! ਵਿਜੇਂਦਰ ਸਿੰਗਲਾ ਮੁਰਦਾਬਾਦ! ਕਾਂਗਰਸ ਪਾਰਟੀ ਮੁਰਦਾਬਾਦ! ਕਾਂਗਰਸ ਪਾਰਟੀ ਮੁਰਦਾਬਾਦ! ਕਾਂਗਰਸ ਪਾਰਟੀ ਮੁਰਦਾਬਾਦ! ਵਿਜੇਂਦਰ ਸਿੰਗਲਾ ਮੁਰਦਾਬਾਦ! ਵਿਜੇਂਦਰ ਸਿੰਗਲਾ ਮੁਰਦਾਬਾਦ!
ਗਾਲ ਮੰਤਰੀ ਗਾਲ ਮੰਤਰੀ
ਮੁਰਦਾਬਾਦ! ਮੁਰਦਾਬਾਦ! Partapsinghbajwa ਮੁਰਦਾਬਾਦ!
ਪ੍ਰਤਾਪ ਬਾਜਵਾ
ਮੁਰਦਾਬਾਦ!
ਕਾਂਗਰਸ ਪਾਰਟੀ
ਮੁਰਦਾਬਾਦ! ਚਲੋ ਬਈ। ਬਾਜਵਾ ਮੁਰਦਾਬਾਦ! ਰਾਹੁਲ ਗਾਂਧੀ ਮੁਰਦਾਬਾਦ! ਕਾਂਗਰਸ ਪਾਰਟੀ ਮੁਰਦਾਬਾਦ! ਕਾਂਗਰਸ ਪਾਰਟੀ ਮੁਰਦਾਬਾਦ! ਕਾਂਗਰਸ ਪਾਰਟੀ ਮੁਰਦਾਬਾਦ! Partapsinghbajwa ਮੁਰਦਾਬਾਦ! Partapsinghbajwa ਮੁਰਦਾਬਾਦ! ਕਾਂਗਰਸ ਪਾਰਟੀ ਮੁਰਦਾਬਾਦ! ਮਾਈਕ ਵਾਲੇ ਵੀ ਬੋਲ ਦੋ।
ਗਾਲ ਮੰਤਰੀ ਮੁਰਦਾਬਾਦ! ਗਾਲ ਮੰਤਰੀ ਮੁਰਦਾਬਾਦ!
ਦਲਿਤ ਵਿਰੋਧੀ ਬਿਆਨ ਬੰਦ ਕਰੋ, ਬੰਦ ਕਰੋ, ਬੰਦ ਕਰੋ। ਦਲਿਤ ਵਿਰੋਧੀ ਬਿਆਨ ਬੰਦ ਕਰੋ, ਬੰਦ ਕਰੋ, ਬੰਦ ਕਰੋ। ਕਾਂਗਰਸ ਪਾਰਟੀ ਮੁਰਦਾਬਾਦ, ਕਾਂਗਰਸ ਪਾਰਟੀ ਮੁਰਦਾਬਾਦ, ਕਾਂਗਰਸ ਪਾਰਟੀ ਮੁਰਦਾਬਾਦ। ਕਾਲ ਮੰਤਰੀ ਮੁਰਦਾਬਾਦ, ਕਾਲ ਮੰਤਰੀ ਮੁਰਦਾਬਾਦ। ਪ੍ਰਤਾਪ ਸਿੰਘ ਬਾਜਵਾ ਮੁਰਦਾਬਾਦ। ਦਲਿਤ ਵਿਰੋਧੀ ਬਿਆਨ ਬੰਦ ਕਰੋ, ਬੰਦ ਕਰੋ, ਬੰਦ ਕਰੋ। ਦਲਿਤ ਵਿਰੋਧੀ ਬਿਆਨ ਬੰਦ ਕਰੋ, ਬੰਦ ਕਰੋ, ਬੰਦ ਕਰੋ। ਰਾਹੁਲ ਗਾਂਧੀ ਮੁਰਦਾਬਾਦ, rajawarring ਮੁਰਦਾਬਾਦ, ਪ੍ਰਤਾਪ ਬਾਜਵਾ ਮੁਰਦਾਬਾਦ। ਦਲਿਤ ਵਿਰੋਧੀ ਬਿਆਨ ਬੰਦ ਕਰੋ, ਬੰਦ ਕਰੋ, ਬੰਦ ਕਰੋ। ਦਲਿਤ ਵਿਰੋਧੀ ਬਿਆਨ ਬੰਦ ਕਰੋ, ਬੰਦ ਕਰੋ, ਬੰਦ ਕਰੋ। ਰਾਹੁਲ ਗਾਂਧੀ। ਕਾਲ ਮੰਤਰੀ, ਕਾਲ ਮੰਤਰੀ। ਸੱਜਣ ਸਿੰਗਲਾ ਮੁਰਦਾਬਾਦ, ਸੱਜਣ ਸਿੰਗਲਾ ਮੁਰਦਾਬਾਦ। ਕਾਂਗਰਸ ਪਾਰਟੀ ਸੱਜਣ ਸਿੰਗਲਾ
ਪ੍ਰਤਾਪ ਬਾਜਵਾ ਦੱਬ ਕੇ ਬਿੱਟੋ ਹਾਏ ਹਾਏ ਹਾਏ। ਕਾਂਗਰਸ ਪਾਰਟੀ ਮੁਰਦਾਬਾਦ, ਕਾਂਗਰਸ ਪਾਰਟੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪ੍ਰਤਾਪ ਬਾਜਵਾ ਹਾਏ ਹਾਏ, ਕਾਂਗਰਸ ਪਾਰਟੀ ਹਾਏ ਹਾਏ, ਰਾਹੁਲ ਗਾਂਧੀ ਹਾਏ ਹਾਏ। ਦੱਬ ਕੇ ਬਿੱਟੋ।